ਸਾਰਾ ਕੇਸ ਸ਼ੁਰੂ ਕਰ। ਹਾਂਜੀ, ਕੀ ਨਾਂ ਜੀ ਤੁਹਾਡਾ?
ਰੋਸ਼ਨ ਮਸੀਹ।
ਹਾਂਜੀ ਜੀ, ਅੱਜ ਤੁਸੀਂ ਰੰਗੇ ਹੱਥੀਂ ਚੋਰ ਨੂੰ ਫੜਿਆ ਚਰਚ ਵਿੱਚ ਚੋਰੀ ਕਰਦਾ ਫਤਿਹਗੜ੍ਹੋਂ, ਤੇ ਕੀ ਸੀ ਮਾਮਲਾ ਸਾਰਾ?
ਹਾਂਜੀ, ਇਹ ਸਵੇਰੇ 10 ਵਜੇ ਦੇ ਕਰੀਬ ਦੀ ਗੱਲ ਆ। ਬਾਰਿਸ਼ ਹੋਣ ਡਈ ਤੇ ਮਾੜੀ ਮਾੜੀ, ਤੇ ਇੱਕ ਮੇਨ ਗੇਟ ਆ ਚਰਚ ਦਾ, ਇੱਕ ਆ ਗਲੀ 'ਚ ਪੈਂਦਾ। ਹੁਣ ਉਹ ਪਤਾ ਨਹੀਂ ਕੈਂਥਣੀ ਅੰਦਰ ਐਂਟਰੀ ਉਹਨੇ ਕੀਤੀ ਹੈ ਤੇ ਆਹ ਵੀਰ ਨੇ ਵੇਖਿਆ ਸੀ ਉਹਨੂੰ, ਜਿਹੜਾ ਕਿ ਤੋੜਾ ਭਰਿਆ ਸੀ ਵਿੱਚ ਸਰੀਆ ਸੀ ਤੇ ਸ਼ਟਰਿੰਗ ਦਾ ਸਮਾਨ ਸੀ ਵਿੱਚ, ਜੈਕ ਵਗੈਰਾ ਸੀ, ਚਾਰ ਕੁ ਜੈਕ ਤੇ ਬਾਕੀ ਸਰੀਆ ਸੀ, ਘੱਟੋ ਘੱਟ 30-35 ਕਿਲੋ ਦੇ ਲਾਗੇ ਜਾ ਕੇ ਸੀ। ਤੇ ਆ ਨਾਲ ਗਲੀ 'ਚ ਸਮਾਨ ਕੱਢਣ ਡਿਆ ਸੀ, ਉਹਨੂੰ ਕੱਢਦੇ ਵੇਖਿਆ, ਬਸ ਚੁੱਕਣ ਵਾਲਾ ਸੀ ਤੇ ਅਸੀਂ ਵੇਖਿਆ ਉਹਨੂੰ ਰੰਗੇ ਹੱਥੀਂ ਨੂੰ ਫੜਿਆ ਆਹ ਵੀਰ।
ਕਿੰਨੇ ਵੇਖਿਆ ਸੀ?
ਤੇ ਉਹ ਮੰਨਿਆ ਵੀ ਰਾਤ ਵੀ ਅਸੀਂ ਇੱਕ ਮੁੰਡਾ ਹੋਰ ਸੀ, ਰਾਤ ਵੀ ਉਹਨੇ ਸਮਾਨ ਕੱਢ ਕੇ ਖੜਿਆ।
ਫੜ ਕੇ ਹੁਣ ਤੁਸੀਂ
ਬਸ ਥਾਣੇ ਭੇਜਤਾ ਉਹਨੂੰ। ਬਾਕੀ ਬਣਦੀ ਕਾਰਵਾਈ ਜਿਹੜੀ, ਹਾਂਜੀ, ਰੋਬ ਸਰ ਸਾਡੇ ਜਿਹੜੇ ਫਾਦਰ ਹੈ ਚਰਚ ਦੇ, ਉਹਨਾਂ ਨੂੰ ਕਾਰਵਾਈ ਕੀਤੀ ਜਾਏਗੀ ਉੱਧਰ।
ਮੰਨਿਆ, ਉਹ ਮੰਨਿਆ ਉਹ ਮੰਨਿਆ ਵੀ ਮੈਂ ਚੋਰੀ?
ਹਾਂਜੀ, ਮੰਨਿਆ, ਕਹਿੰਦਾ ਇੱਕ ਬੰਦਾ ਹੋਰ ਸੀ, ਉਹ ਰਾਤੀ ਉਹਨੇ ਸਮਾਨ ਕੱਢ ਕੇ ਖੜਿਆ। ਇਹ ਤੇ ਪਹਿਲਾਂ ਵੀ ਬੜੇ ਵਾਰੀ ਇੱਥੋਂ ਚਰਚ ਤੋਂ ਸਮਾਨ ਗਿਆ ਗਾਇਬ ਹੋਇਆ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਵੀ ਇਹਨਾਂ ਤੇ ਨੱਥ ਪਾਈ ਜਾਏ, ਜਿਹੜੇ ਅਮਲੀ ਵਾਧੂ ਜਿਹੜੇ ਫਿਰਦੇ ਨੇ, ਜੀਣਾ ਹਰਾਮ ਹੋਇਆ ਮੁਸ਼ਕਲ ਲੋਕਾਂ ਦਾ। ਜੇ ਇੱਕ ਮੁੰਡਾ ਹੋਰ ਸੀ ਇਹਦੇ ਨਾਲ, ਕਹਿੰਦਾ ਉਹਨੇ ਉਹ ਸਮਾਨ ਉਹ ਕੁਆੜੀਏ ਨੂੰ ਵੇਚਿਆ। ਉਹ ਕੀ ਉਹਨੂੰ ਕਹਿੰਦੇ, ਗੜਾੜੀ ਕੀ ਉਹਦਾ ਨਾਂ, ਭੁੰਗੜੀ, ਉਹਦਾ ਅਸਲੀ ਨਾਮ ਤਾਂ ਨਹੀਂ ਪਤਾ ਕੀ ਉਹਦਾ ਨਾਂ।
ਘੁੰਮਦੀ। ਉਹ ਕਿੱਥੋਂ ਦਾ?
ਉਹ ਵੀ ਫਤਿਹਗੜ੍ਹ ਦਾ ਹੀ ਹੈ। ਉਹ ਵੀ ਕੱਲ ਰਾਤ ਸਮਾਨ ਕੱਢ ਕੇ ਵੇਚ ਕੇ ਆਇਆ ਕਬਾੜੀਏ ਨੂੰ। ਹੁਣ ਉਹ ਤੋਂ ਪੁੱਛਗਿੱਛ ਹੋਏਗੀ ਵੀ ਕਿੰਨਾ ਕੁ ਸਮਾਨ ਉਹਨੇ ਖੜਿਆ।
ਉਹ ਕਹਿੰਦੇ ਵੀ ਵੇਚ ਕੇ ਨਸ਼ਾ ਕਰਦੇ।
ਕੀ ਕਰਦੇ ਸੀ ਸਮਾਨ?
ਸਮਾਨ ਵੇਚ ਕੇ ਬਸ ਨਸ਼ਾ ਕਰਦੇ, ਬਿੱਟ ਲੈ ਲੈਂਦੇ ਆ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪਾਲੀ ਹੈ ਜੀ। ਤੇ
ਇਹ ਕੀ ਹੋਈ ਘਟਨਾ ਅੱਜ ਚਰਚ?
ਘਟਨਾ ਜੀ, ਉਹ ਮੁੰਡਾ ਇਹ ਮੈਂ ਆਪਣੇ ਕੋਠੇ ਤੇ ਖਲੋਤਾ ਹਾਂ ਤੇ ਉਹ ਮੁੰਡਾ ਚੋਰੀ ਕਰਨ ਡਿਆ ਸੀ ਤੇ ਤੋੜੇ ਦੇ ਵਿੱਚ ਸਰੀਏ ਸੁਰੀਏ ਵਗੈਰਾ ਪਾਉਣ ਡਿਆ ਸੀਗਾ, ਤੇ ਉਹ ਜੋ ਬਾਅਦ ਚੋਂ ਉਹਨੇ ਤੋੜੇ ਭਰ ਕੇ ਭੱਜਣ ਲੱਗਾ, ਅਸੀਂ ਉਹਨੂੰ ਰੰਗੇ ਹੱਥੀਂ ਫੜ ਲਿਆ। ਤਾਂ ਜਦੋਂ ਉਹਨੂੰ ਪੁੱਛਗਿੱਛ ਕੀਤੀ, ਉਹ ਕਹਿੰਦਾ ਵੀ ਅਸੀਂ ਇਹ ਨਸ਼ਾ ਕਰਦੇ ਹਾਂ ਸਮਾਨ ਵੇਚ ਕੇ।
ਫੜ ਕੇ ਉਹ ਕੀ ਕੀਤਾ ਉਹਦਾ?
ਫੜ ਕੇ ਅਸੀਂ ਉਹ ਥਾਣੇ ਥਾਣੇ ਭੇਜਤਾ।
ਥਾਣੇ ਦੇ ਦਿੱਤਾ ਵਾ।
ਮੰਨਿਆ ਉਹਨੇ ਵੀ ਮੈਂ?
ਮੰਨਿਆ, ਕਹਿੰਦਾ ਮੈਂ ਹਾਂ ਜੀ, ਰਾਤ ਕਹਿੰਦਾ ਰਾਤੀ ਵੀ ਚੋਰੀ ਕੀਤੀ ਹੈ ਜੀ। ਤੇ ਇੱਕ ਮੁੰਡਾ ਹੋਰ ਉਹਦੇ ਨਾਲ ਹੈਗਾ,
ਘੁੰਗੜੀ।
ਘੁੰਮੜੀ ਉਹਦਾ ਨਾਂ ਹੈਗਾ।
ਉਹਨਾਂ ਦੋਨਾਂ ਨੇ ਇਕੱਠੇ ਨੇ ਕੀਤੀ ਰਾਤ।
ਦੋਨਾਂ ਨੇ ਇਕੱਠਿਆਂ ਕੀਤੀ ਰਲ ਕੇ, ਤੇ ਹੁਣ ਇਕੱਲਾ ਕਰਨ ਆਇਆ ਇਹ ਚੋਰੀ ਕਰ।
ਕੀ ਮੰਗ ਕਰਦੇ?
ਹਾਂਜੀ,
ਕੀ ਚਾਹੁੰਦੇ ਹੋ?
ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਅਮਲੀਆਂ ਨੂੰ ਚਲੋ ਨੱਥ ਪਾਈਏ, ਇਹਨਾਂ ਤੇ ਚਲੋ ਕਾਰਵਾਈ ਕੀਤੀ ਜਾਏ।
ਅੱਜ ਜੀ ਇੱਥੇ ਕੈਥੋਲਿਕ ਚਰਚ ਹੈ ਜੀ ਇੱਕ ਫਤਿਹਗੜ ਚੂੜੀਆਂ ਚਰਚ ਦੇ ਕੰਪਾਊਂਡ ਚੋਂ ਇੱਕ ਜਿਹੜਾ ਉੱਥੇ ਆਲੇ ਦੁਆਲੇ ਦੇ ਜਿਹੜੇ ਵਸਨੀਕ ਆ, ਉਹਨਾਂ ਨੇ ਸ਼ੱਕੀ ਹਾਲਤ 'ਚ ਇੱਕ ਜਿਹੜਾ ਵਾ ਮੁੰਡੇ ਨੂੰ ਕਾਬੂ ਕੀਤਾ ਸੀਗਾ। ਥੋੜਾ ਸਮਾਨ ਵਗੈਰਾ ਸੀਗਾ ਨਾਲ, ਸਰੀਆ ਲੋਹਾ ਵਗੈਰਾ, ਤੇ ਉਹਨੂੰ ਜਿਹੜਾ ਪੁਲਿਸ ਦੇ ਹਵਾਲੇ ਕੀਤਾ ਗਿਆ। ਇਹਦੇ ਸੰਬੰਧੀ ਉਹ ਜੋ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਜਿਹੜੀ ਆ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਕੀ ਪਛਾਣ ਹੋਈ?
ਇਹਦਾ ਜੀ ਨਾਮ ਹੈਗਾ ਕਰਨ ਮਸੀਹ ਪੁੱਤਰ ਮੀਤੂ ਮਸੀਹ, ਵਾਸੀ ਵਾਰਡ ਨੰਬਰ 6 ਫਤਿਹਗੜ ਚੂੜੀਆਂ।
ਤੇ ਕੀ ਕੋਈ ਐਕਸ਼ਨ, ਪੁਲਿਸ ਕੀ ਐਕਸ਼ਨ ਲਊਗੀ?
ਇਹ ਜ਼ਬਾਨੀ ਤੌਰ ਤੇ ਸਾਰੇ ਦੱਸ ਰਹੇ ਵੀ ਇਹ ਚੋਰੀ ਕਰਨ ਆਇਆ ਹੈ ਕਿਤੇ ਤੇ ਉਹਨਾਂ ਦਾ ਸਮਾਨ ਚੋਰੀ ਕਰਕੇ ਲੈ ਕੇ ਚੱਲਿਆ। ਬਾਕੀ ਇਹਦਾ ਹੁਣ ਆਪਾਂ ਸਟੇਟਮੈਂਟ ਲਿਖ ਕੇ ਤੇ ਇਹਦੇ ਖਿਲਾਫ ਜੋ ਬਣਦੀ ਕਾਰਵਾਈ ਕਰਾਂਗੇ ਜੀ।
ਠੀਕ ਹੈ।